ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ Diwana, ਜ਼ਿਲ੍ਹਾ ਬਰਨਾਲਾ। ਜੇ ਦੋਸਤੋ ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ ਮਾਛੀਕੇ ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਕੁਛ ਕੁ ਲੁਧਿਆਣੇ ਦੇ ਇਲਾਕੇ ਜਿਹੜੇ ਬਿਲਕੁਲ ਨਾਲ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਦਾ ਪਸ਼ੂ ਪਾਲਣ ਦਾ ਕੰਮ ਆ, ਖਾਸ ਕਰਕੇ ਸ਼ੌਂਕ ਦੇ ਤੌਰ ਤੇ ਨੀਲੀ ਰਾਵੀ ਉੱਤੇ ਕੰਮ ਆ। ਬਾਈ ਕੋਲੇ ਇੱਕ ਝੋਟੀ ਆ ਬਹੁਤ ਚੰਗੀ, ਦੂਜੇ ਸੂਏ ਘਰ ਦੀ ਵੀਰ ਨੇ ਵਿਕਾਊ ਕੀਤੀ ਆ। ਚੰਗੇ ਦੁੱਧ ਵਾਲੀ ਰਹੀ ਆ ਪਿਛਲੇ ਸੂਏ ਤੇ ਐਤਕੀ ਬਾਈ ਕਹਿੰਦਾ ਚੰਗਾ ਦੁੱਧ ਚਵਾ ਦੂਗੀ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਝੋਟੀ ਸੂਣ ਵਾਲੀ ਆ। ਪਹਿਲੇ ਸੂਏ ਬਾਈ ਕਹਿੰਦਾ ਆਪਣੇ ਘਰੇ ਨਾਰਮਲ ਸੇਵਾ ਤੇ ਤੇਰਾਂ ਲੀਟਰ ਦੁੱਧ ਖੁੱਲ੍ਹਾ ਚਵਾਇਆ ਤੇ ਐਤਕੀ ਬਾਈ ਕਹਿੰਦਾ ਦੂਜੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲ੍ਹਾ ਚਵਾ ਦੂਗੀ ਤੇ ਸੂਣ ਵਿੱਚ ਬਾਈ ਕਹਿੰਦਾ ਇੱਕ ਜਾਂ ਦੋ ਦਿਨ ਹੀ ਲਊਗੀ। ਬਾਕੀ ਦੋਸਤੋ ਦੇਖ ਸਕਦੇ ਆ ਤੁਸੀਂ, ਚਾਰੇ ਪੈਰ ਚਿੱਟੇ ਆ ਗਏ ਆ ਤੇ ਦੋਨੇ ਅੱਖਾਂ ਚਿੱਟੀਆਂ ਆ ਗਈਆਂ ਵਾ ਤੇ ਪੂਛ ਜਿਹੜੀ ਉਹ ਵੀ ਚਿੱਟੀ ਆ ਗਈ ਆ। ਮੱਥੇ 'ਚ ਬੱਲ ਆ ਗਿਆ ਦੋਸਤੋ। ਹਵਾਨਾ ਦੋਸਤੋ ਝੋਟੀ ਦੇ ਪੱਟਾਂ ਸੰਨ 'ਚ ਦੋਸਤੋ ਫਸਿਆ ਹੋਇਆ। ਤਿਆਰੀ ਦੋਸਤੋ ਝੋਟੀ ਚੰਗੀ ਆ ਤੇ ਬਾਕੀ ਦੋਸਤੋ ਥਣਾ ਸਾਈਜ਼ ਬਹੁਤ ਸੋਹਣਾ, ਚਾਰੇ ਥਣਾਂ ਦਾ ਫਾਸਲਾ ਦੋਸਤੋ ਮੂਹਰਲੇ ਥਣਾਂ ਦਾ ਗਿੱਠ ਵਾਂਗੂ ਫਾਸਲਾ ਹੋਊਗਾ। ਤੇ ਬਾਕੀ ਦੋਸਤ ਜੇ ਦੋਸਤੋ ਸੇਵਾ ਸੰਭਾਲ ਗੌਰ ਦੋਸਤੋ ਝੋਟੀ ਚੰਗੀ ਹੋ ਜੇ ਤਾਂ ਦੁੱਧ ਦੋਸਤੋ ਚੰਗਾ ਚਵਾ ਦੂਗੀ ਦੋਸਤੋ ਝੋਟੀ। ਤੇ ਹਵਾਨਾ ਪੂਰਾ ਟੌਪ ਦਾ ਤਿਆਰ ਕੀਤਾ ਹੋਇਆ। ਸੂ ਤੋਂ ਦੋਸਤੋ ਹਵਾਨਾ ਸਟਾਰਟ ਹੁੰਦਾ ਗਿੱਠ ਵਾਂਗੂ ਚੌੜਾ ਤੇ ਧੁੰਨੀ ਤਾਈਂ ਦੋਸਤੋ ਹਵਾਨਾ ਜਾਂਦਾ। ਤੇ ਬਾਈ ਕਹਿੰਦਾ ਪ੍ਰਾਈਜ਼ ਝੋਟੀ ਦਾ ਫੋਨ ਤੇ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਠੀਕ ਹੈ ਜੀ, ਵੀਡੀਓ ਨੂੰ ਪੂਰੀ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।